ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਮੈਂ ਤੁਹਾਡਾ ਆਪਣਾ bindisohali ਜੀ। ਅੱਜ ਬਾਈ ਮੈਂ ਟੈਂਪੂ ਤੇ ਕਰ ਰਿਹਾ ਟਰੈਵਲ, ਟੈਂਪੂ ਤੇ ਜਾ ਰਿਹਾ ਕੁਰਾਲੀ ਨੂੰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਾ ਤਾਂ ਮੈਂ ਟੈਂਪੂ ਤੇ ਰਿਹਾ, ਪਰ ਉੱਧਰ ਤੇ ਆਊਂਗਾ ਗੱਡੀ 'ਚ। ਗੱਡੀ ਨਵੀਂ ਲੈ ਕੇ ਆਣੀ, ਹੁਣ ਏਜੰਸੀ 'ਚ ਜਾਣਾ, ਸਿੱਧਾ ਉੱਥੋਂ ਹੀ ਗੱਡੀ ਲੈ ਕੇ ਆਣੀ। ਉਹਦਾ ਕਾਰਨ ਕੀ ਹੈ ਕਿ ਯਾਰ ਬਾਪੂ ਦਾ ਸਾਈਕਲ ਹੋ ਗਿਆ ਸੀਗਾ ਖਰਾਬ, ਤੇ ਬਾਪੂ ਕਹਿੰਦਾ ਵੀ ਉਹਨੇ ਤੰਗ ਪਰੇਸ਼ਾਨ ਕਰਦਾ ਸੀਗਾ, ਉਹਨੇ ਵੇਚਤਾ ਸਾਈਕਲ, ਤੇ ਹੁਣ ਕਹਿੰਦਾ ਵੀ ਹੈ ਨਹੀਂ, ਗੋਡੇ ਦੁਖਦੇ ਤਾਂ ਜਾ ਨਹੀਂ ਹੁੰਦਾ, ਤੁਰ ਨਹੀਂ ਹੁੰਦਾ। ਸੋ ਮੈਂ ਸੋਚਿਆ ਅੱਜ ਨਵਾਂ ਬਾਪੂ ਨੂੰ ਗਿਫਟ ਕਰੀਏ। ਸੋ ਜਿਵੇਂ ਉਹ ਗਾਣਾ ਤੁਸੀਂ ਸੁਣਿਆ ਹੀ ਆ ਅਕਸਰ, ਕਦੇ ਅਸੀਂ ਸਕੂਲ ਨੂੰ ਜਾਇਆ ਕਰਦੇ ਸੀਗੇ। ਅੱਜ ਬਹੁਤ ਟਾਈਮ ਬਾਅਦ ਟਰੈਵਲ ਕਰ ਰਹੇ ਹਾਂ ਟੈਂਪੂ ਦਾ। ਸੋ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਬਾਪੂ ਕਿ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਚੱਲ ਮਾਲਕ ਨੇ ਅੱਜ ਇੰਨੀ ਕਿਰਪਾ ਕਰੀ, ਅਸੀਂ ਇੰਨੇ ਜੋਗੇ ਹੋ ਗਏ ਕਿ ਆਪਣੇ ਮਾਂ ਪਿਓ ਨੂੰ ਕੁਛ ਦੇਣ ਤਾਂ ਲੱਗੇ ਹਾਂ। ਸੋ ਅੱਜ ਸਾਈਕਲ ਨਵਾਂ ਦੇਣਾ ਕਢਾ ਕੇ ਬਾਪੂ ਨੂੰ, ਦੇਖੀ ਦਿਖਾਈ ਜਾਂਦੀ ਅੱਜ ਤੰਗੀਆਂ ਫੰਗੀਆਂ ਚੱਲਦੀਆਂ ਰਹਿੰਦੀਆਂ। ਬਣੇ ਰਹੋ ਬਲੌਗ 'ਚ, ਦੇਖਦੇ ਉਹ ਤੋਂ ਬਾਅਦ ਬਾਪੂ ਨੂੰ ਜਦੋਂ ਦਵਾਂਗੇ ਸਾਈਕਲ ਵੀ ਸਰਪ੍ਰਾਈਜ਼ ਦੇਣਾ ਏ। ਸੋ ਮੇਰੇ ਨਾਲ ਫਤਿਹ ਲੱਗ ਗਿਆ, ਫਤਿਹ ਨੇ ਮੂੰਹ ਮਾਂ ਵੀ ਨਹੀਂ ਧੋਇਆ, ਇੱਦਾਂ ਹੀ ਚੱਕ ਕੇ ਬੁੱਥਾ ਆ ਗਿਆ। ਦੇਖੋ ਕਹਿੰਦਾ ਚੱਲ, ਇਹਨੂੰ ਪਤਾ ਹੀ ਨਹੀਂ ਵੀ ਮੈਂ ਕੁਰਾਲੀ ਚੱਲਿਆ। ਮੈਂ ਤਾਂ ਇਹ ਇਹ ਗੱਲ ਕਹੀ ਵੀ ਖੇਤਾਂ ਤੱਕ ਚੱਲਿਆ, ਤੇ ਇਹ ਨਾਲ ਲੱਗ ਗਿਆ। ਹੁਣ ਜਾਣਾ ਸੀ ਕੁਰਾਲੀ, ਤੇ ਬਾਕੀ ਬਣੇ ਰਹੋ, ਦੇਖਦੇ ਹਾਂ ਕੀ ਸਰਪ੍ਰਾਈਜ਼ ਹੁੰਦਾ ਘਰਦਿਆਂ ਵਾਸਤੇ ਅੱਜ ਨਵਾਂ ਸਾਈਕਲ ਸਰਪ੍ਰਾਈਜ਼। ਜੀ ਆਲਮੋਸਟ ਆਪਾਂ ਪਹੁੰਚ ਗਏ ਕੁਰਾਲੀ ਚਨਾਲੋਂ ਵਾਲੇ ਰੋਡ ਤੇ ਆ। ਅੱਜ ਇੰਨੇ ਟਾਈਮ ਬਾਅਦ ਟਰੈਵਲ ਕੀਤਾ, ਇੱਕ ਚੀਜ਼ ਤਾਂ ਹੈ ਵਾਹਿਗੁਰੂ, ਇੱਕ ਚੀਜ਼ ਤਾਂ ਹੈ ਵੀ ਇਹਦੀ ਸਪੀਡ ਇੰਨੀ ਸਲੋ ਹੈ, ਉਦੋਂ ਨਹੀਂ ਮਹਿਸੂਸ ਹੁੰਦਾ ਸੀਗਾ ਸਲੋ ਹੈ। ਅੱਜ ਲੋਕਾਂ ਦੀ ਲਾਈਫ ਇੰਨੀ ਤੇਜ਼ ਹੋ ਗਈ ਵੀ ਇਹਦੀ ਸਪੀਡ ਬਹੁਤ ਜ਼ਿਆਦਾ ਸਲੋ ਲੱਗ ਰਹੀ ਹੈ ਨਾ ਅੱਜ। ਸੋ ਇਹ ਚੀਜ਼ ਹੈ ਵੀ ਬਾਈ ਮਹਿਸੂਸ ਹੁੰਦਾ। ਓ ਬਾਈ ਵਾਪਰੋ ਬਾਈ, ਬਹੁਤ ਜ਼ਿਆਦਾ ਟ੍ਰੈਫਿਕ ਕਹਿ ਸਕਦੇ ਹਾਂ ਆ ਰਹੀ ਹੈ। ਸੋ ਪਿੱਕੇ ਤੇ ਸਵਾਦ ਆ ਰਿਹਾ ਟਰੈਵਲ ਦਾ, ਹੋਰ ਗੱਲਾਂ ਦੀਆਂ ਗੱਲਾਂ ਤੁਹਾਡੇ ਨਾਲ ਪੂਰਾ। ਪਹੁੰਚ ਗਏ ਕੁਰਾਲੀ? ਉਹ ਕੁਰਾਲੀ ਅਸੀਂ ਪਹੁੰਚ ਗਏ ਬਾਈ ਦੋਨੋਂ ਜਣੇ। ਐਂ ਤਾਂ ਪਤਾ ਹੀ ਨਹੀਂ ਸੀ ਵੀ ਅੱਜ ਅਸੀਂ ਸਾਈਕਲ ਲੈਣਾ ਨਾ। ਇਹਨੂੰ ਤਾਂ ਆਈ ਦੇਖੋ ਚੱਪਲਾਂ ਵੀ ਐ ਬੂਟਾਂ ਜਰਾਬਾਂ ਨਾਲ। ਬਾਈ ਆਪਾਂ ਆਲਮੋਸਟ ਪਹੁੰਚ ਕੇ ਚੱਲਦੇ ਆਂ, ਦੇਖਦੇ ਆਂ ਬਾਈ ਆਹ ਲੈਣਾ ਆਪਣਾ ਇਹ ਝੋਟਾ। ਚਲੋ ਜੀ। ਲੋ ਜੀ ਬਾਈ, ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀਗਾ, ਅਸੀਂ ਪਹੁੰਚ ਗਏ ਹੁਣ ਕੁਰਾਲੀ, ਠੀਕ ਹੈ। ਦੁਕਾਨ 'ਚ ਖੜੇ ਆ ਬਾਈ ਹੁਣਾਂ ਦੇ 'ਚ, ਨਾਲ ਫਤਿਹ ਫਤਿਹ ਦਾ ਦੁਕਾਨ ਦੇ ਵਿੱਚ ਆ ਸਾਡੀ ਗੱਡੀ ਹੋ ਰਹੀ ਹੈ ਰੈਡੀ, ਬਾਈ ਹੁਣਾਂ ਦੀ ਹੈ। ਬਾਈ ਵਧੀਆ ਜੀ ਕਰਦੇ ਹੋ ਨਾ? ਫਸਟ ਕਲਾਸ, ਬਸ ਕੰਪਲੇਂਟ ਨਾ ਆਵੇ ਜੀ। ਆ ਲਓ ਜੀ, ਤੁਹਾਨੂੰ ਦਿਖਾਵਾਂ ਤਿਆਰ ਹੋ ਰਹੀ ਗੱਡੀ ਨੋਵਾ ਏਵਨ। ਸੋ ਬਾਈ ਹੁਣੀ ਲੱਗੇ ਹੋਏ ਆ, ਪੂਰੇ ਜ਼ੋਰ ਲਾ ਰਹੇ ਆ, ਪੂਰਾ ਐਨ ਵਧੀਆ ਤਿਆਰ ਕਰਨਾ ਗੱਡੀ ਨਵੀਂ ਸਾਡੀ ਬਾਪੂ ਦੀ ਗੱਡੀ ਨਵੀਂ ਏਜੰਸੀ ਚੋਂ। ਕਿਹਾ ਸੀ ਨਾ ਵੀ ਗੱਡੀ ਨਵੀਂ ਲੈ ਕੇ ਜਾਣਾ ਅੱਜ। ਬਿੱਲ ਕੱਟਿਆ ਜਾ ਰਿਹਾ, ਪੇਮੈਂਟ ਸੈਂਡ ਹੋ ਗਈ ਬਾਈਆਂ ਨੂੰ। ਲੋ ਜੀ ਬਾਈ, ਅਸੀਂ ਹੁਣ ਜਾਣ ਲੱਗੇ, ਠੀਕ ਹੈ, ਮੈਂ ਤੇ ਫਤਿਹ, ਤੇ ਸਾਡੀ ਗੱਡੀ ਆਲਮੋਸਟ ਰੈਡੀ ਹੋ ਗਈ। ਚਲਾ ਬਾਈਆਂ ਨੂੰ ਦੇ ਦੇ ਆ ਵੀਰ, ਤੁਸੀਂ ਚਾਹ ਪਾਣੀ ਕਰ ਲਿਓ ਆਪਦੀ ਸਾਰੇ ਬੰਦੇ, ਕੋਈ ਗੱਲ ਨਹੀਂ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਬਾਈ, ਬਾਈ ਨੇ ਸਾਡਾ ਸਾਈਕਲ ਤਿਆਰ ਕਰਿਆ, ਠੀਕ ਹੈ, ਸਾਡਾ ਆਪਣਾ ਭਰਾ ਇਹ ਸਾਰੇ।
ਸੋ ਬਾਈ ਇੱਧਰ ਬੈਠੇ, ਤੁਸੀਂ ਕਰ ਲਿਓ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਚੰਗਾ ਜੀ, ਚੱਲਦੇ ਆ ਜੀ, ਬਣੇ ਰਹੋ ਸਾਡੇ ਨਾਲ। ਆ ਲੈ ਚੱਕ ਫਿਰ ਮੱਥਾ ਟੇਕ ਗੱਡੀ ਨੂੰ, ਲੈ ਮੱਥਾ ਟੇਕ ਦੇ ਪਹਿਲਾਂ, ਟੇਕ ਮੱਥਾ। ਹੁਣ ਪਹੁੰਚ ਗਏ ਵੀ ਵਿਰਾਟ ਵਾਲਿਆਂ ਦੇ ਵੀ ਜਾਈਏ ਮਾੜਾ ਜਿਹਾ ਕੁ। ਸੋ ਆਪਾਂ ਹੁਣੇ ਹਲਕੀ ਜਿਹੀ ਮਠਿਆਈ ਦਾ ਡੱਬਾ ਵੀ ਲੈ ਲਈਏ, ਖੁਸ਼ੀਆਂ ਦਾ ਦਿਨ ਹੈ ਯਾਰ ਅਕਸਰ ਨੂੰ। ਦੇਖਦੇ ਹਾਂ ਕਿਹੜੀ ਚੀਜ਼ ਕਿਆ ਰੇਟ ਹੈ, ਫਿਰ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਇੱਕ ਚੀਜ਼ ਦਿਖਾਵਾਂ, ਜਿੱਥੇ ਉਹਨੂੰ ਖੜਾ ਕੇ ਗਿਆ ਸੀਗਾ ਉੱਥੇ ਹੀ ਖੜਾ, ਚਾਅ ਹੁੰਦਾ ਇਸ ਉਮਰ 'ਚ। ਸੋ ਸਾਡਾ ਫਤਿਹ ਤਾਂ ਸਾਡਾ ਉੱਥੇ ਹੀ ਖੜਿਆ ਹੋਇਆ ਜਿੱਥੇ ਖੜਾਇਆ ਸੀ। ਹਾਂ ਬਈ, ਲੈ ਫੜ ਫਿਰ ਮਠਿਆਈ ਫੜ ਤੂੰ। ਠੀਕ ਹੈ, ਖੁਸ਼ ਹੈ? ਦੱਸ ਇੱਧਰ ਨੂੰ, ਖੁਸ਼ ਹੈ? ਕੁਰਾਲੀ ਤੋਂ ਆਪਾਂ ਨਿਕਲ ਗਏ ਬਾਈ। ਮੈਨੂੰ ਐਂ ਲੱਗਦਾ ਵੀ ਸਾਡੀਆਂ ਲੱਤਾਂ ਨਾ ਰਹਿ ਲੈਣਾ ਜਦ ਤੱਕ। ਪ੍ਰੈਕਟਿਸ ਤਾਂ ਬਹੁਤ ਕਰਦੇ ਆ, ਪਿੰਡ ਤੋਂ ਸੱਤ ਕਿਲੋਮੀਟਰ ਹੈ ਜਾ ਰਿਹਾ। ਸੋ ਜਾ ਲੈ ਲਿਆ ਮੈਂ ਤੇ ਫਤਿਹ ਮੇਰੇ ਨਾਲ, ਸਾਈਕਲ ਤਾਂ ਲੈ ਲਿਆ। ਅੱਜ ਹੈਵੀ ਵੋਟਾਂ ਏ, ਪਿੰਡ ਵਾਲੇ ਕਿਤੇ ਐ ਨਾ ਸੋਚਣ ਵੀ ਵੋਟਾਂ ਵਾਲਿਆਂ ਨੇ ਕਿਤੇ ਭਾਈ ਇਹਨੂੰ ਸਾਈਕਲ ਹੀ ਦੇ ਤਿਆ ਤੇ ਵੋਟਾਂ ਖਰੀਦ ਲਈਆਂ। ਆਪਾਂ ਪਹੁੰਚ ਗਏ ਇਸ ਟਾਈਮ ਝਿੰਗਣਾ ਤੇ ਚਨਾਲੋਂ ਵਾਲੇ ਰੋਡ ਤੇ। ਸੋ ਪੰਜ ਬਾਪੂ ਕਿੱਥੇ ਯਾਰ? ਉਹ ਹੈ ਹੀ ਨਹੀਂ। ਤੇਰਾ ਭਲਾ ਹੋ ਜੇ ਯਾਰ, ਸਰਪ੍ਰਾਈਜ਼ ਦੇਣਾ ਹੈ ਬਾਪੂ ਕਿਸੇ ਰੇਹੜੀ ਦੇ ਪਿੱਛੇ ਖੜੀ। ਗੱਡੀ ਅੱਜ ਤੇਰਾ ਪੋਤਾ ਲੈ ਕੇ ਆਇਆ ਕੁਰਾਲੀ ਤੇ ਚਲਾ ਕੇ।
ਓਏ।
ਹਾਂ, ਬੈਠਾ ਬੈਠਾ ਹੀ ਥੱਕ ਗਿਆ। ਇਹ ਗੱਡੀ ਪਾਸ ਹੈ ਕਿ ਨਹੀਂ ਪਾਸ ਹੈ? ਗਰੰਟੀ ਫੁੱਲ ਹੈ। ਨਟ ਨੁਟ ਬੋਲਟ ਜਦ ਵੀ ਢਿੱਲਾ ਹੋ ਗਿਆ ਕਹਿੰਦੇ ਆ ਜਿਓ।
ਹੂੰ ਸਟੈਂਡ ਬਾਈ ਸਟੈਂਡ ਕਿਹੜਾ ਇਹ?
ਨੋਵਾ A one.
ਹੈਂ?
A one Hero ਤੇ ਮਹਿੰਗਾ ਏ, ਹੀਰੋ ਸਸਤਾ ਸੀ।
ਤਾਰਾਂ ਸਾਰੀਆਂ ਹਲਕੀਆਂ ਲੱਗਦੀਆਂ ਮੈਨੂੰ।
ਨਹੀਂ, ਇਹੀ ਮੋਟੀਆਂ ਦੇ ਸਭ ਨਾਲ ਤੇ। ਦੂਆ ਮੈਂ ਤਾਂ ਹੀਰੋ ਮੈਂ ਤਾਂ ਪਤਲੀ ਨੇ, ਕਹਿੰਦਾ ਤੀਏ ਦਿਨ ਕਮੀ ਆ ਜਾਂਦੀ, ਪਰ ਇਹ ਮੈਂ ਨਹੀਂ ਆਊਗੀ।
ਕਿੰਨੇ ਦਾ ਬਣਿਆ ਇਹ?
ਬਣ ਗਿਆ ਚੁਤਾਲੀ ਦਾ।
ਹੈਂ?
ਚੁਤਾਲੀ। ਲੈ ਬਾਈ ਦੇਖ ਪਹਿਲਾਂ ਗੇੜਾ ਦੇ ਕੇ ਇਹਨੂੰ।
ਕਾਪਰ ਗਏ ਤੇ
ਟੈਂਪੂ ਪਰ।
ਜਾਂ ਚਲਾ ਲੈ ਤੂੰ ਵੀ। ਲੈ ਲੈ ਜਾ। ਆ ਗਿਆ।
ਉਹਦਾ ਡੱਬਾ ਏ। ਕੁਰਾਲੀ ਤੇ ਚਲਾਇਆ ਉਰੇ ਤੱਕ।
ਆ ਠੀਕ ਹੈ ਸਾਈਕਲ। ਉਹ ਛੋਟੀ ਜਿਹੀ ਲਵਾ ਲੈਂਦਾ ਸੀਟ ਜੀ।
ਉਹ ਸੌ ਰੁਪਏ ਦੀ ਲਵਾ ਦੂੰਗੇ, ਕਹਿੰਦਾ ਜਦ ਮਰਜ਼ੀ ਲੈ ਜੀ ਉਹਦਾ। ਲਓ ਬਾਈ, ਗੇੜਾ ਦੇਣ ਲੱਗਿਆ ਮੈਂ। ਖੁਸ਼ੀ ਆ ਖੁਸ਼ੀ, ਗੇੜਾ ਦੇ ਦਿੱਤਾ ਬਾਪੂ ਨੇ। ਹਾਂ ਲੈ ਵੀ ਬਾਈ, ਹਾਂ ਨਵੀਂ ਗੱਡੀ ਲਿਆਇਆ ਤਾਂ ਚਿਹਰੇ ਦੇ ਪਾਸ ਹੈ,
ਲੈ ਫੜ।
ਪਾਸ ਹੈ ਬਾਈ। ਹਾਂਜੀ ਹਾਂਜੀ, ਨਵੀਂ ਲਿਆ ਜੀ।
ਹੁਣੀ ਲਈ ਆ?
ਹਾਂਜੀ, ਹੁਣੇ ਜੀ।